ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਜੇਕਰ ਤੁਸੀਂ ਵੀ ਅੱਜ ਜਾਂ ਫਿਰ ਕੱਲ ਇਹਨਾਂ ਦੋ ਦਿਨਾਂ ਦੇ ਵਿੱਚ ਹਾਈਵੇ ਤੇ ਸਫ਼ਰ ਕਰਨ ਦੀ ਸੋਚ ਰਹੇ ਹੋ ਜਾਂ ਕਿਤੇ ਜਾਣ ਦੀ ਸੋਚ ਰਹੇ ਹੋ, ਤਾਂ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ, ਕਿਉਂਕਿ ਹਾਈਵੇ ਤੇ ਕੀ ਹਾਲਾਤ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਧੁੰਦ ਜਿਹੜੀ ਹੈ ਉਹ ਸੰਘਣੀ ਹੈ ਔਰ ਦੱਸ ਦਈਏ ਕਿ ਆਉਣ ਵਾਲੇ ਦੋ ਦਿਨ ਜਿਹੜਾ ਹੈਗਾ, ਯਾਨੀ ਕਿ ਅੱਜ ਅਤੇ ਕੱਲ, ਧੁੰਦ ਦਾ ਯੈਲੋ ਅਲਰਟ ਜਿਹੜਾ ਹੈਗਾ ਉਹ ਮੌਸਮ ਵਿਭਾਗ ਦੇ ਵੱਲੋਂ ਕੀਤਾ ਗਿਆ, ਯਾਨੀ ਕਿ ਮਾਲਵੇ ਦੇ ਵਿੱਚ ਖਾਸ ਕਰਕੇ ਜਿਹੜਾ ਹੈਗਾ ਧੁੰਦ ਸੰਘਣੀ ਰਹੇਗੀ। ਔਰ ਜੋ ਤੁਸੀਂ ਦੇਖ ਵੀ ਸਕਦੇ ਹੋ ਹਾਲਾਤ ਜਿਹੜੇ ਆ ਉਹ ਕਿੱਦਾਂ ਦੇ ਆ, ਧੁੰਦ ਹੈ ਸੰਘਣੀ ਹੈ ਜਿਹਦੇ ਵਿੱਚ ਦੱਸ ਦਈਏ ਕਿ ਅੰਬਾਲਾ ਪ੍ਰਸ਼ਾਸਨ ਨੇ ਸੋਲਾਂ ਅਤੇ ਸਤਾਰਾਂ ਦੋ ਦਿਨਾਂ ਲਈ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਮੌਸਮ ਨੂੰ ਦੇਖਦੇ ਹੋਏ ਹਰਿਆਣਾ ਦੇ ਵਿੱਚ, ਲੇਕਿਨ ਆਪਣੇ ਪੰਜਾਬ ਦੇ ਵਿੱਚ ਛੁੱਟੀਆਂ ਨਹੀਂ ਹੈਗੀਆਂ। ਪਰ ਜਿਹੜਾ ਕੀ ਹੈ ਮੌਸਮ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਹੈ ਔਰ ਸੰਘਣੀ ਧੁੰਦ ਹੈ ਔਰ ਇਸ ਦੇ ਨਾਲ ਹਵਾ ਵੀ ਚੱਲ ਰਹੀ ਹੈ। ਔਰ ਅੱਜ ਜਿਹੜੀ ਧੁੰਦ ਹੈ ਇਹ ਕਾਫੀ ਜ਼ਿਆਦਾ ਸੰਘਣੀ ਹੈਗੀ ਹੈ, ਕੁਝ ਹੀ ਮੀਟਰ ਤੱਕ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਹੈ, ਉਸ ਤੋਂ ਅੱਗੇ ਦਿਖਾਈ ਨਹੀਂ ਦੇ ਰਿਹਾ। ਤਾਂ ਪੂਰੀ ਤਰ੍ਹਾਂ ਦੇ ਨਾਲ ਜੇਕਰ ਤੁਸੀਂ ਸਫ਼ਰ ਹਾਈਵੇ ਤੇ ਕਰਨ ਦੀ ਸੋਚ ਰਹੇ ਹੋ ਤਾਂ ਜੇਕਰ ਹੋ ਸਕਦਾ ਤਾਂ ਉਸ ਨੂੰ ਟਾਲ ਹੀ ਦਿੱਤਾ ਜਾਵੇ, ਨਾ ਕੀਤਾ ਜਾਵੇ। ਔਰ ਜੇ ਜ਼ਿਆਦਾ ਜ਼ਰੂਰੀ ਹੈ ਤਾਂ ਫਿਰ ਵੇਟ ਕੀਤੀ ਜਾਵੇ, ਤਕਰੀਬਨ ਬਾਰਾਂ ਇੱਕ ਵਜੇ ਤੱਕ ਜਿਹੜਾ ਹੈਗਾ ਵੇਟ ਜ਼ਰੂਰ ਕੀਤੀ ਜਾਵੇ, ਉਸ ਤੋਂ ਪਹਿਲਾਂ ਸੜਕ ਤੇ ਨਾ ਹੀ ਨਿਕਲਿਆ ਜਾਵੇ ਤਾਂ ਬਿਹਤਰ ਹੈ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ ਔਰ ਇਹੋ ਜਿਹੀ ਧੁੰਦ ਦੇ ਵਿੱਚ ਜਿਹੜਾ ਹੈਗਾ ਚਾਂਸਸ ਜ਼ਿਆਦਾ ਰਹਿੰਦੇ ਹੈ, ਦਿਖਾਈ ਨਹੀਂ ਦਿੰਦਾ, ਵਿਜ਼ੀਬਿਲਟੀ ਲੋ ਹੋ ਜਾਂਦੀ ਹੈ, ਤੁਸੀਂ ਸਹੀ ਹੋ ਸਕਦੇ ਹੋ, ਅਗਲਾ ਹੀ ਗਲਤ ਆ ਜੇ ਤਾਂ ਕੀ ਕਰੋਗੇ। ਤਾਂ ਇਹ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾ ਰਹੇ ਆ ਹਾਈਵੇ ਦੇ ਇਸ ਸਮੇਂ ਦੇ, ਔਰ ਵਹੀਕਲ ਜਿਹੜੇ ਆ ਉਹ ਬਹੁਤ ਹੀ ਸਲੋ ਚੱਲ ਰਹੇ ਆ ਔਰ ਧੁੰਦ ਜ਼ਿਆਦਾ ਹੋਣ ਦੇ ਚੱਲਦਿਆਂ ਦਿਨ ਦੇ ਵਿੱਚ ਹੀ ਲਾਈਟਾਂ ਚਲਾ ਕੇ ਜਿਹੜਾ ਹੈਗਾ ਉਹ ਸਫ਼ਰ ਕਰਨਾ ਪੈ ਰਿਹਾ। ਇਹ ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫਿਰੋਜ਼ਪੁਰ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਆ ਕਿ ਧੁੰਦ ਦੇ ਕਾਰਨ ਜਿਹੜਾ ਹੈਗਾ ਵਹੀਕਲ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਬਹੁਤ ਹੀ ਹੌਲੀ ਰਫ਼ਤਾਰ ਦੇ ਨਾਲ ਜਿਹੜੇ ਚੱਲਦੇ ਹੋਏ ਦਿਖਾਈ ਦੇ ਰਹੇ ਹੈ। ਤਾਂ ਬਿਲਕੁਲ ਗੁਜ਼ਾਰਿਸ਼ ਹੈ ਸਾਡੀ ਵੀ, ਜੇਕਰ ਜ਼ਰੂਰਤ ਨਾ ਹੋਵੇ ਤਾਂ ਹਾਈਵੇ ਤੇ ਜਿਹੜਾ ਹੈਗਾ ਨਾ ਨਿਕਲਿਆ ਜਾਵੇ, ਸਫ਼ਰ ਜਿਹੜਾ ਹੈਗਾ ਹਾਈਵੇ ਤੇ ਨਾ ਕੀਤਾ ਜਾਵੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ ਔਰ ਵਹੀਕਲ ਜਿਹੜੇ ਆ ਉਹ ਬਿਲਕੁਲ ਲਾਈਨਾਂ ਬਣਾ ਕੇ ਚੱਲਦੇ ਹੋਏ ਦਿਖਾਈ ਦੇ ਰਹੇ ਔਰ ਘੱਟ ਰਫ਼ਤਾਰ ਦੇ ਵਿੱਚ ਚੱਲਦੇ ਦਿਖਾਈ ਦੇ ਰਹੇ। ਔਰ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਕੀ ਹੈ ਦੋ ਦਿਨ ਅੱਜ ਤੇ ਕੱਲ, ਯਾਨੀ ਕਿ ਸੋਲਾਂ ਤੇ ਸਤਾਰਾਂ ਤਰੀਕ ਦਾ ਜਿਹੜਾ ਹੈਗਾ ਯੈਲੋ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ ਧੁੰਦ ਜਿਹੜੀ ਆ ਉਹ ਸੰਘਣੀ ਹੋਏਗੀ, ਬਾਹਰ ਸਕਦੇ ਧੁੰਦ ਸੰਘਣੀ ਹੋਏਗੀ ਔਰ ਜੇਕਰ ਤੁਸੀਂ ਸਫ਼ਰ ਕਰਨ ਦੀ ਸੋਚ ਰਹੇ ਹੋ ਤਾਂ ਇੱਕ ਵਾਰੀ ਇਹ ਹਾਲਾਤ ਜਿਹੜੇ ਆ ਜ਼ਰੂਰ ਦੇਖ ਲਓ, ਕਿਉਂਕਿ ਸਫ਼ਰ ਕਰਨ ਤੋਂ ਪਹਿਲਾਂ ਹਾਈਵੇ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਔਰ ਜਿਸ ਤਰ੍ਹਾਂ ਦੇ ਨਾਲ ਧੁੰਦ ਪੈ ਰਹੀ ਹੈ ਤਾਂ ਹੋ ਸਕਦਾ ਕਿ ਬਾਰਾਂ ਇੱਕ ਵਜੇ ਤੱਕ ਜਿਹੜਾ ਕੀ ਹੈ ਸੂਰਜ ਨਿਕਲੇ, ਉਸ ਤੋਂ ਪਹਿਲਾਂ ਕੋਈ ਚਾਂਸਸ ਜਿਹੜੇ ਆ ਸੂਰਜ ਨਿਕਲਣ ਦੇ ਨਹੀਂ ਲੱਗ ਰਹੇ। ਤਾਂ ਸਫ਼ਰ ਕਰਨ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਤਾਂ ਸਫ਼ਰ ਨੂੰ ਟਾਲ ਹੀ ਦਿੱਤਾ ਜਾਵੇ। ਟਾਲਣਾ ਸਫ਼ਰ ਨੂੰ ਬਿਹਤਰ ਹੈ, ਕਿਉਂਕਿ ਇੰਨੀ ਧੁੰਦ ਦੇ ਵਿੱਚ ਡਰਾਈਵ ਕਰਨ ਦੇ ਵਿੱਚ ਕਾਫੀ ਪਰੇਸ਼ਾਨੀ ਜਿਹੜੀ ਆ ਉਹ ਆਉਂਦੀ ਹੈ। ਔਰ ਜੇਕਰ ਤੁਸੀਂ ਜ਼ਿਆਦਾ ਜ਼ਰੂਰੀ ਨਹੀਂ ਸਮਝਦੇ ਤਾਂ ਫਿਰ ਸਫ਼ਰ ਧੁੰਦ 'ਚ ਜਿਹੜਾ ਹੈਗਾ ਨਾ ਕੀਤਾ ਜਾਵੇ, ਕਿਉਂਕਿ ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਵਹੀਕਲ ਜਿਹੜੇ ਆ ਲਾਈਟਾਂ ਚਲਾ ਕੇ ਚੱਲ ਰਹੇ ਆ ਔਰ ਹਾਲਾਤ ਜਿਹੜੇ ਆ ਹਾਈਵੇ ਦੇ ਤੁਹਾਨੂੰ ਲਾਈਵ ਇਸ ਸਮੇਂ ਦੇ ਦਿਖਾ ਰਹੇ ਆ। ਔਰ ਮੌਸਮ ਵਿਭਾਗ ਨੇ ਇਸ ਦੀ ਪਹਿਲਾਂ ਹੀ ਪ੍ਰੈਡਿਕਸ਼ਨ ਕਰਤੀ ਸੀ, ਚੇਤਾਵਨੀ ਦਿੱਤੀ ਸੀ ਕਿ ਦੋ ਦਿਨ ਸੋਲਾਂ ਤੇ ਸਤਾਰਾਂ ਤਰੀਕ ਨੂੰ ਧੁੰਦ ਜਿਹੜੀ ਆ ਉਹ ਸੰਘਣੀ ਧੁੰਦ ਪੈਣ ਦੇ ਚਾਂਸਸ ਆ। ਤਾਂ ਸੋ ਤੜਕੇ ਤਿੰਨ ਸਾਢੇ ਤਿੰਨ ਵਜੇ ਤੱਕ ਕਲੀਅਰ ਸੀ ਔਰ ਤਿੰਨ ਸਾਢੇ ਤਿੰਨ ਤੋਂ ਬਾਅਦ ਹੀ ਜਿਹੜਾ ਹੈਗਾ ਧੁੰਦ ਸ਼ੁਰੂ ਹੋਈ ਆ, ਉਸ ਤੋਂ ਪਹਿਲਾਂ ਕਲੀਅਰ ਸੀਗਾ ਮੌਸਮ ਬਿਲਕੁਲ। ਔਰ ਤੁਸੀਂ ਵੇਖ ਸਕਦੇ ਆ ਕਿ ਕਿੱਦਾਂ ਦੇ ਹਾਲਾਤ ਹੈ ਹਾਈਵੇ ਦੇ ਉੱਤੇ। ਹਾਲਾਂਕਿ ਹਰਿਆਣਾ ਦੇ ਅੰਬਾਲਾ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੋ ਦਿਨਾਂ ਲਈ ਸਕੂਲਾਂ ਦੇ ਵਿੱਚ ਜਿਹੜਾ ਕੀ ਛੁੱਟੀਆਂ ਕਰ ਦਿੱਤੀਆਂ ਗਈਆਂ। ਧੁੰਦ ਨੂੰ ਵੇਖਦੇ ਹੋਏ ਸਾਰੇ ਹੀ ਸਕੂਲ ਸਰਕਾਰੀ ਅਤੇ ਪ੍ਰਾਈਵੇਟ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਸਨ। ਲੇਕਿਨ ਇੱਥੇ ਛੁੱਟੀਆਂ ਵਾਲੀ ਤਾਂ ਗੱਲ ਨਹੀਂ ਹੈਗੀ, ਪਰ ਠੰਡ ਜਿਹੜੀ ਆ ਉਹ ਉਹਦੇ ਵਿੱਚ ਵੀ ਜਿੱਥੇ ਇਜ਼ਾਫਾ ਹੋਇਆ, ਉੱਥੇ ਹੀ ਧੁੰਦ ਜਿਹੜੀ ਹੈ ਉਹ ਵੀ ਤੁਸੀਂ ਦੇਖ ਸਕਦੇ ਆ। ਇਸ ਸਮੇਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਧੁੰਦ ਦੇ ਕਾਰਨ ਵਹੀਕਲ ਜਿਹੜੇ ਹੈਗੇ ਆ ਉਹ ਦਿਨ ਵਿੱਚ ਹੀ ਲਾਈਟਾਂ ਚਲਾ ਕੇ ਚੱਲਦੇ ਹੋਏ ਦਿਖਾਈ ਦੇ ਰਹੇ ਆ। ਤਾਂ ਜਿੱਥੋਂ ਤੱਕ ਹੋਵੇ ਸਫ਼ਰ ਕਰਨ ਤੋਂ ਗੁਰੇਜ਼ ਕੀਤੀ ਜਾਵੇ, ਕਿਉਂਕਿ ਬਹੁਤ ਸੰਘਣੀ ਧੁੰਦ ਹੈ ਔਰ ਇਹੋ ਜਿਹੀ ਧੁੰਦ ਦੇ ਵਿੱਚ ਜਿਹੜਾ ਹੈਗਾ ਵਿਜ਼ੀਬਿਲਟੀ ਲੋ ਹੋ ਜਾਂਦੀ ਹੈ। ਖਾਸ ਕਰਕੇ ਗੱਡੀਆਂ ਜੋ ਕਾਰ ਚਲਾਉਂਦੇ ਆ ਉਹਨਾਂ ਨੂੰ ਵੀ ਧਿਆਨ ਜਿਹੜਾ ਹੈਗਾ ਉਹ ਰੱਖਣਾ ਚਾਹੀਦਾ ਹੈ ਕਿਉਂਕਿ ਸ਼ੀਸ਼ੇ ਦੇ ਉੱਤੇ ਜਿਹੜੀ ਹੈ ਓਸ ਜੰਮ ਜਾਂਦੀ ਹੈ। ਜਦ ਸ਼ੀਸ਼ੇ ਤੇ ਓਸ ਜੰਮਦੀ ਹੈ ਤਾਂ ਕਾਫੀ ਪਰੇਸ਼ਾਨੀ ਆਉਂਦੀ ਹੈ, ਜਿਹਦੇ ਵਿੱਚ ਹਮੇਸ਼ਾ ਬਾਹਰ ਵਾਲਾ ਜਿਹੜਾ ਹੈਗਾ ਹਵਾ ਉਸ ਨੂੰ ਗੱਡੀ ਦੇ ਅੰਦਰ ਆਉਣ ਦਿਓ, ਇਸ ਨੂੰ ਜਿਹੜਾ ਕਿ ਆਫ ਨਾ ਕਰੋ ਔਰ ਜੋ ਇਹ ਸ਼ੀਸ਼ੇ ਵਾਲਾ ਹੈਗਾ ਇਸ ਨੂੰ ਛੱਡ ਕੇ ਟੈਂਪਰੇਚਰ ਜਿਹੜਾ ਹੈਗਾ ਉਸ ਨੂੰ ਲੋ ਤੇ ਰੱਖੋ। ਇਸ ਦੇ ਨਾਲ ਕੀ ਹੋਏਗਾ ਕਿ ਜਿਹੜਾ ਬਾਹਰਲੀ ਹਵਾ ਉਹ ਅੰਦਰ ਆਏਗੀ ਔਰ ਜਿਹੜਾ ਹੈਗਾ ਤੁਹਾਡੇ ਸ਼ੀਸ਼ੇ ਤੇ Fog ਜਿਹੜੀ ਆ ਉਹ ਨਹੀਂ ਜੰਮੇਗੀ। ਸ਼ੀਸ਼ੇ ਤੇ Fog ਜੰਮਣ ਕਾਰਨ ਵੀ ਜਿਹੜਾ ਹੈਗਾ ਕਈ ਹਾਦਸੇ ਹੁੰਦੇ ਆ, ਦਿਖਾਈ ਨਹੀਂ ਦਿੰਦਾ, ਵਿਜ਼ੀਬਿਲਟੀ ਪਹਿਲਾਂ ਹੀ ਜਿਹੜਾ ਹੈ ਉਹ ਘੱਟ ਹੁੰਦੀ ਹੈ ਠੰਡ ਦੇ ਵਿੱਚ, ਤਾਂ ਜਦ ਸ਼ੀਸ਼ੇ ਤੇ Fog ਜੰਮ ਜਾਂਦੀ ਹੈ ਤਾਂ ਫਿਰ ਵਿਜ਼ੀਬਿਲਟੀ ਹੋਰ ਜ਼ਿਆਦਾ ਘੱਟ ਜਾਂਦੀ ਹੈ। ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਔਰ ਜਿੱਥੋਂ ਤੱਕ ਹੋ ਸਕੇ ਸਫ਼ਰ ਕਰਨ ਤੋਂ ਜਿਹੜਾ ਕੀ ਹੈ ਗੁਰੇਜ਼ ਕੀਤਾ ਜਾਵੇ ਠੰਡ ਦੇ ਵਿੱਚ ਖਾਸ ਕਰਕੇ। ਰਵਿੰਦਰ ਹੰਡਾ ਤਨੇਜਾ ਜੀ, ਗੁੱਡ ਮਾਰਨਿੰਗ ਜੀ। ਵੈਰੀ ਗੁੱਡ ਮਾਰਨਿੰਗ ਹਾਂਡਾ ਸਾਹਿਬ। ਗੁਰਜੀਤ ਸਿੰਧੂ ਸਿੱਧੂ ਬਾਈ, ਕਾਲੇ ਵਾਲਾ ਪਿੰਡ ਵੀ ਬਹੁਤ ਧੁੰਦ ਹੈ ਜੀ। ਹਾਂਜੀ ਹਾਂਜੀ ਬਾਈ ਜੀ, ਪੂਰੇ ਮਾਲਵੇ ਦੇ ਵਿੱਚ ਅੱਜ ਧੁੰਦ ਹੈ, ਬਲਕਿ ਨੌ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਦੋ ਦਿਨਾਂ ਲਈ ਯੈਲੋ ਅਲਰਟ ਜਿਹੜਾ ਕੀ ਹੈ ਜਾਰੀ ਕੀਤਾ ਗਿਆ ਕਿ ਧੁੰਦ ਜਿਹੜੀ ਆ ਉਹ ਪੈ ਸਕਦੀ ਹੈ ਔਰ ਸੰਘਣੀ ਧੁੰਦ ਦਾ ਅਲਰਟ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ। ਓਕੇ ਬੇਟਾ, ਬਾय ਕਰ ਦੋ ਸਭੀ ਕੋ।
ਬਾਏ।
तो ਗੁਰਸੀਰਤ ਸਕੂਲ ਪਹੁੰਚ ਗਈ ਹੈ। ਤਾਂ ਹੁਣ ਸਕੂਲ ਬੱਚਿਆਂ, ਛੋਟੇ ਛੋਟੇ ਬੱਚੇ, ਕਾਫੀ ਦਿੱਕਤ ਹੁੰਦੀ ਹੈ। ਬਾਏ ਬੇਟਾ, ਬਾਏ। ਤਾਂ ਧੁੰਦ ਦੇ ਕਾਰਨ ਵਿਜ਼ੀਬਿਲਟੀ ਲੋ ਹੋਈ ਹੈ, ਤਾਂ ਇਹ ਕੋਸ਼ਿਸ਼ ਕਰ ਰਹੇ ਹਾਂ। ਉਹ ਉਹੀ ਗੱਲ ਹੋ ਗਈ, ਬਚਤ ਹੋ ਗਈ। ਤਾਂ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਆ ਕਿੱਦਾਂ ਬੱਚੇ ਜਿਹੜੇ ਆ ਉਹ ਰੋਡ ਤੇ ਧੁੰਦ ਦੇ ਕਾਰਨ। ਤਾਂ ਇਸੇ ਕਰਕੇ ਕਹਿੰਦੇ ਆ ਕਿ ਸਕੂਲਾਂ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਹੈ, ਜੇ ਇੱਕ ਦੋ ਦਿਨ ਦੀ ਛੁੱਟੀ ਕਰ ਦੋਗੇ ਤਾਂ ਕੋਈ ਐਡਾ ਨਹੀਂ ਫਰਕ ਪੈਣ ਲੱਗਾ, ਪਰ ਚਲੋ ਮਰਜ਼ੀ ਹੈ, ਧੁੰਦ ਦੇ ਵਿੱਚ ਹੈਗਾ ਤਾਂ ਔਖਾ ਹੀ ਹੈ। ਤਾਂ ਜਸਪਾਲ ਸਿੰਘ ਲਿਖ ਰਹੇ good morning, very good morning ਜੀ। ਹਰੀਸ਼ ਸਿੰਘ ਜੀ ਲਿਖ ਰਿਹਾ ਮਾਰਨਿੰਗ ਜੀ, ਵੈਰੀ ਗੁੱਡ ਮਾਰਨਿੰਗ। ਸੁਰਿੰਦਰ ਕੁਮਾਰ ਜੀ ਲਿਖ ਰਹੇ good morning sir, God bless you. Thank you Surinder ji.
Joginder Dawar, fog will good morning. Yes, of course. ਤਾਂ ਆਪਣੇ ਆਪਣੇ ਏਰੀਏ ਦਾ ਲਿਖੋ ਕਿ ਤੁਹਾਡੇ ਧੁੰਦ ਕਿੱਦਾਂ ਹੈਗੀ ਹੈ, ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋ, ਵੇਖ ਰਹੇ ਹੋ ਇਸ ਲਾਈਵ ਨੂੰ, ਔਰ ਤੁਹਾਡੇ ਹਾਲਾਤ ਜਿਹੜੇ ਆ ਧੁੰਦ ਦੇ ਕਿਸ ਤਰ੍ਹਾਂ ਦੇ ਹੈਗੇ ਆ। ਕੀ ਤੁਹਾਡੇ ਇਲਾਕੇ ਦੇ ਵਿੱਚ ਵੀ ਇਦਾਂ ਹੀ ਜਿਹੜੀ ਸੰਘਣੀ ਧੁੰਦ ਹੈਗੀ ਆ? ਹਾਲਾਂਕਿ ਕੈਮਰੇ ਦੇ ਵਿੱਚ ਘੱਟ ਦਿਖਾਈ ਦਿੰਦੀ ਹੈ, ਪਰ ਅਸਲੀਅਤ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਰੋਡ ਤੇ ਆ ਕੇ, ਤਾਂ ਫਿਰ ਹਾਲਾਤ ਜਿਹੜੇ ਹੈਗੇ ਆ ਉਹ ਹੋਰ ਹੋ ਜਾਂਦੇ ਆ। ਤਾਂ ਵਰਿੰਦਰ ਚੌਧਰੀ ਜੀ ਲਿਖ ਰਹੇ ਜੈ ਹਿੰਦ, ਜੈ ਹਿੰਦ ਸਰ। ਤਾਂ ਕੁਲਦੀਪ ਸਿੰਘ ਮੁਜੈਦੀਆ ਜੀ ਲਿਖ ਰਹੇ ਆ good morning, very good morning. Vikramjit Kalra ji ਲਿਖ ਰਹੇ ਆ good morning. Prem Singh Raju ji good morning, very good morning ਜੀ। ਮੈਕਸੀ ਸਿੰਘ ਲਿਖ ਰਹੇ good morning, very good morning. ਤਾਂ ਧੁੰਦ ਦੇਖੋ ਕਿੱਦਾਂ ਡਿੱਗ ਰਹੀ ਹੈ ਦਰਖਤਾਂ ਤੋਂ ਪਾਣੀ ਦੇ ਰੂਪ ਦੇ ਵਿੱਚ। ਪ੍ਰਿੰਸ ਕੇਵਲ ਜੀ, ਵਿਨੋਦ ਵਿੱਦੂ ਜੀ, ਅਮਨ ਗਿਰਦਰ ਜੀ, ਭੋਲਾ ਰਾਮ ਜੀ, ਔਰ ਮਾਫ ਕਰਨਾ ਜੇਕਰ ਕਿਸੇ ਦੇ ਕਮੈਂਟ ਨਾ ਪੜ੍ਹ ਸਕਿਆ ਤਾਂ। ਫਾਜ਼ਿਲਕਾ ਵੀ ਧੁੰਦ ਬਹੁਤ ਹੈ, ਵਰਿੰਦਰ ਚੌਧਰੀ ਜੀ ਲਿਖ ਰਹੇ ਜੀ। ਬਿਲਕੁਲ ਬਿਲਕੁਲ। ਦੇਸਾ ਸਿੰਘ, ਇਹਤਿਆਤ ਰੱਖੋ ਧੁੰਦ ਦੇ ਵਿੱਚ, ਜੇਕਰ ਹੋ ਸਕਦਾ ਹੈ ਤਾਂ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ। ਉਦੈ ਸਿੰਘ ਜੀ ਲਿਖ ਰਹੇ ਹੈ ਰਾਮ ਰਾਮ ਜੀ, ਰਾਮ ਰਾਮ ਜੀ। ਬਈ ਆਪਦਾ ਏਰੀਏ ਦਾ ਨਾਮ ਤੇ ਹਾਲਾਤ ਜ਼ਰੂਰ ਦੱਸਿਆ ਜੇ ਵੀ ਧੁੰਦ ਕਿੱਦਾਂ ਤੁਹਾਡੇ ਏਰੀਏ ਦੇ ਵਿੱਚ, ਕਿਉਂਕਿ ਇੱਥੇ ਤਾਂ ਬਹੁਤ ਧੁੰਦ ਹੈਗੀ ਆ। ਰੋਡ ਤੇ ਤੁਸੀਂ ਦੇਖ ਸਕਦੇ ਆ ਕਿ ਕੁਝ ਹੀ ਮੀਟਰ ਤੋਂ ਅੱਗੇ ਜਿਹੜਾ ਹੈਗਾ ਦਿਖਾਈ ਨਹੀਂ ਦੇ ਰਿਹਾ। ਤਾਂ ਆਹ ਕਾਰ ਸੀ ਵਿਚਾਰੇ ਜਿਹੜੇ ਸਕੂਟਰ ਇਸ ਦੇ ਨਾਲ ਟਕਰਾ ਗਿਆ ਸੀ। ਇਹ ਵੀ ਬੱਚੇ ਛੱਡਣ ਚੱਲਿਆ ਤੇ ਉਹ ਸਕੂਟਰ ਤੇ ਵੀ ਸਕੂਲ 'ਚ ਬੱਚਿਆਂ ਨੂੰ ਹੀ ਛੱਡਣ ਜਾ ਰਹੇ ਸੀਗੇ। ਤਾਂ ਸਚਦੇਵਾ ਜੀ, ਜੀ ਬਿਲਕੁਲ ਬਾਈ ਜੀ ਧਿਆਨ ਨਾਲ, ਬਿਲਕੁਲ ਬਾਈ ਜੀ, ਆਪਾਂ ਤੇ ਹੈ ਹੀ ਪਹਿਲੇ ਗੇਅਰ 'ਚ, ਭਜਾਈ ਨਹੀਂ ਗੱਡੀ ਬਿਲਕੁਲ ਵੀ। ਸੁਰਿੰਦਰ ਕੁਮਾਰ ਜੀ ਲਿਖ ਰਹੇ ਆ ਜਮਾਲ ਕੇ ਵਿਲੇਜ ਬਹੁਤ ਹੁੰਦਾ ਜੀ। ਬਲਵਿੰਦਰ ਬਲਵਿੰਦਰ ਜੀ ਲਿਖ ਰਹੇ ਗੁੱਡ ਮਾਰਨਿੰਗ। ਜੁਗਲ ਕਿਸ਼ੋਰ ਕੋਹਲੀ, ਜੁਗਲ ਕੋਹਲੀ ਜੀ ਲਿਖ ਰਹੇ ਆ ਸੇਮ ਟੂ, ਬਿਲਕੁਲ ਜੀ ਸਾਰੇ। ਸਹਿਜਪਾਲ ਅਹੂਜਾ, ਸੰਦੀਪ ਕੁਮਾਰ ਸੰਦੀਪ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਜੁਗਲ ਕੋਹਲੀ ਜੀ ਲਿਖ ਰਹੇ ਆ ਹੈਲੋ ਜੀ, ਹੈਲੋ ਸਰ। ਬਲਵਿੰਦਰ ਬਿੰਦਰ ਜੀ ਲਿਖ ਰਹੇ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। Bore ਸਾਡੇ ਵੀ ਇਹੀ ਹਾਲ ਹੈ, ਰਾਜ ਕੁਮਾਰ ਜੀ ਲਿਖ ਰਹੇ ਆ। ਤਾਂ ਬਿਲਕੁਲ ਮਾਝੇ ਮਾਲਵੇ, ਮਾਲਵੇ ਦੇ ਜ਼ਿਆਦਾ ਇਲਾਕੇ ਜਿਹੜੇ ਆ, ਅਬੋਹਰ, ਬਠਿੰਡਾ, ਡੱਬਵਾਲੀ, ਉਸ ਤੋਂ ਇਲਾਵਾ ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ, ਗੁਰੂ ਹਰਸਹਾਏ, ਉਸ ਤੋਂ ਅੱਗੇ ਤੁਸੀਂ ਚਲੇ ਜਾਓ ਫਰੀਦਕੋਟ, ਬਾਘਾ ਪੁਰਾਣਾ, ਮੋਗਾ, ਮਖੂ, ਤਰਨਤਾਰਨ, ਇਹ ਜਿਹੜੇ ਇਲਾਕੇ ਹੈਗੇ ਆ, ਇਹਨਾਂ ਇਲਾਕਿਆਂ ਦੇ ਵਿੱਚ ਧੁੰਦ ਜਿਹੜੀ ਹੈ ਤਕਰੀਬਨ ਲੱਗ ਰਿਹਾ ਕਿ ਸਾਰੇ ਦੇ ਵਿੱਚ ਹੈ, ਕਿਉਂਕਿ ਇੱਕ ਇਹ ਇੱਕ ਬੈਲਟ ਬਣ ਜਾਂਦੀ ਹੈ, ਉਹਦੇ ਵਿੱਚ ਧੁੰਦ ਜਿਹੜੀ ਹੁੰਦੀ ਹੁੰਦੀ ਹੈ। ਅੱਛਾ, ਆਜੋ ਪੂਰੀ ਖਾ ਲਓ ਸਤਿੰਦਰ। ਆ ਰਿਹਾ ਆ ਰਿਹਾ ਆ ਰਿਹਾ, ਪੂਰੀਆਂ ਕਰਨਾ ਆ ਕੇ ਹੌਲੀ ਹੌਲੀ ਆ ਰਿਹਾ। ਤੇ ਇਹ ਕੌਣ ਨੇ ਜੀ? ਮਾਫ ਕਰਨਾ ਬਾਈ ਜੀ, ਮੈਂ ਪਹਿਲਾਂ ਸੌਰੀ ਮੰਗਦਾ ਵੀ ਜੇ ਕਿਸੇ, ਕਿਉਂਕਿ ਮੈਂ ਡਰਾਈਵ ਵੀ ਕਰ ਰਿਹਾ ਨਾਲ, ਡਰਾਈਵ ਇੱਕ ਧੁੰਦ ਹੀ ਨਹੀਂ ਜ਼ਿਆਦਾ ਹੈ, ਡਰਾਈਵ ਕਰਦੇ ਹੋਏ ਸਾਰਿਆਂ ਦੇ ਨਾਮ ਜਿਹੜੇ ਉਹ ਨਹੀਂ ਲਏ ਜਾ ਸਕਦੇ, ਕੋਈ ਰਹਿ ਜਾਵੇ ਤਾਂ ਬਾਈ ਗੁੱਸਾ ਨਾ ਕਰਨਾ। ਗੱਡੀ ਹੌਲੀ ਚਲਾਓ। ਬਿਲਕੁਲ ਬਾਈ ਜੀ, ਤੁਸੀਂ ਦੇਖ ਸਕਦੇ ਆ ਲੋ ਪਹਿਲੇ ਗੇਅਰ 'ਚ ਹੀ ਆ ਗੱਡੀ, ਗੱਡੀ ਆਪਾਂ ਹੌਲੀ ਚਲਾਈ ਹੈ ਬਿਲਕੁਲ ਹੀ, ਸਪੀਡ ਤਾਂ ਆਪਾਂ ਕਰਦੇ ਹੀ ਨਹੀਂ, ਵੈਸੇ ਹੀ ਨਹੀਂ ਮੈਂ ਤਾਂ ਤੇਜ਼ ਭਜਾਉਂਦਾ। ਬਿਆਸ ਵੀ ਬੜੀ ਧੁੰਦ ਹੈ, ਲਿਖ ਰਹੇ ਹੈ ਜੁਗਰਾਜ ਜੀ ਰਾਏ ਜੀ। ਜੀ ਬਿਲਕੁਲ। ਬਲਵਿੰਦਰ ਸਿੰਘ ਲਿਖ ਰਿਹਾ ਗੱਡੀ ਹੌਲੀ ਚਲਾਓ। Thank you ਬਾਈ ਜੀ, ਬਿਲਕੁਲ ਤੁਹਾਡਾ ਕਿਆ ਮੰਨਿਆ। ਗੁਰਮੀਤ ਗੁਰੀ ਜੀ ਲਿਖ ਰਹੇ ਆ ਗੁੱਡ ਮਾਰਨਿੰਗ ਜੀ, ਬਹੁਤ ਵਧੀਆ ਕੰਮ ਕਰ ਰਹੇ ਹੋ ਵੀਰ ਜੀ। Thank you sir, thank you ਜੀ, ਤੁਸੀਂ ਐਪਰੀਸ਼ੀਏਟ ਕੀਤਾ। ਤੁਸੀਂ ਕਮੈਂਟ ਕਰਦੇ ਹੋ, ਐਪਰੀਸ਼ੀਏਟ ਕਰਦੇ ਹੋ, ਤਾਂ ਫਿਰ ਸਾਡਾ ਵੀ ਦਿਲ ਕਰਦਾ ਕਿ ਹੋਰ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਤਾਈਂ ਲੈ ਕੇ ਆਈਏ, ਹਨਾ। ਤੇ ਸ਼ਹਿਰ ਦੇ ਬਾਹਰ ਦੇ ਹਾਲਾਤ ਵਿਖਾਏ ਸੀ, ਹੁਣ ਤੁਸੀਂ ਸ਼ਹਿਰ ਦੇ ਵਿੱਚ ਵੇਖੋ ਕਿੱਦਾਂ ਦੇ ਹਾਲਾਤ ਹੈ। ਕੋਈ ਜ਼ਿਆਦਾ ਫਰਕ ਜਿਹੜਾ ਹੈਗਾ ਉਹ ਨਹੀਂ ਹੈਗਾ ਸ਼ਹਿਰ ਦੇ ਵਿੱਚ, ਹਾਲਾਂਕਿ ਸੰਘਣੀ ਆਬਾਦੀ ਆ, ਪਰ ਫਿਰ ਵੀ ਧੁੰਦ ਜਿਹੜੀ ਆ ਉਹ ਪੂਰੀ ਹੈ। ਤਾਂ ਇੱਥੇ ਹੁਣ ਕਮੈਂਟ ਪੜ੍ਹਦਾ ਮੈਂ, ਗੈਵੀ ਕੰਬੋਜ ਜੀ ਲਿਖ ਰਹੇ ਆ ਸਤਿ ਸ੍ਰੀ ਅਕਾਲ ਤਨੇਜਾ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਗੁਰਮੀਤ ਗੁਰੀ ਜੀ ਲਿਖ ਰਹੇ ਗੁੱਡ ਮਾਰਨਿੰਗ ਜੀ, ਬਹੁਤ ਵਧੀਆ, thank you sir. Sukheja light decoration Jalalabad, be safe, slow drive. Thank you ਬਾਈ ਜੀ, ਸੇਮ ਟੂ you. ਤਾਂ ਲਿਖ ਰਹੇ ਬਲਵਿੰਦਰ ਸਿੰਘ ਬਾਈ ਕਿੱਥੇ ਚੱਲੇ ਹੋ? ਬਾਈ ਜੀ ਕਿਤੇ ਨਹੀਂ ਚੱਲੇ, ਜਵਾਕ ਨੂੰ ਸਕੂਲ ਛੱਡ ਕੇ ਆਇਆ। ਮੈਂ ਪਹਿਲਾਂ ਹੀ ਜਿੱਦਾਂ ਗੱਲ ਕੀਤੀ ਹੈ ਕਿ ਹਰਿਆਣੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ, ਜਿਵੇਂ ਅੰਬਾਲਾ ਹੀ ਲਾ ਲਓ, ਕੱਲ੍ਹ ਹੀ ਮੈਂ ਪੜ੍ਹ ਰਿਹਾ ਸੀ ਕਿ ਅੰਬਾਲਾ ਪ੍ਰਸ਼ਾਸਨ ਦੇ ਵੱਲੋਂ ਸੋਲਾਂ ਤੇ ਸਤਾਰਾਂ ਤਰੀਕ ਅਲਰਟ ਜਿਹੜਾ ਹੈਗਾ ਧੁੰਦ ਦਾ, ਉਸ ਨੂੰ ਦੇਖਦੇ ਹੋਏ ਸਕੂਲਾਂ ਦੇ ਵਿੱਚ ਛੁੱਟੀ ਜਿਹੜੀ ਹੈਗੀ ਆ ਉਹ ਕਰ ਦਿੱਤੀ ਗਈ ਦੋ ਦਿਨਾਂ ਦੀ। ਇੱਥੇ ਆਪਣੀ ਨਹੀਂ ਹੋਈ, ਸਰਕਾਰ ਦੀ ਮਰਜ਼ੀ ਹੈ, ਪੰਜਾਬ ਸਰਕਾਰ ਨੇ ਨਹੀਂ ਕੀਤੀ, ਤਾਂ ਬੱਚਿਆਂ ਨੂੰ ਸਕੂਲ ਛੱਡ ਕੇ ਆ ਰਹੇ ਆ ਜੀ, ਹੋਰ ਤਾਂ ਕੀ ਹੈ ਜੀ। ਤੇ ਬੱਬੂ ਜੀ ਲਿਖ ਰਹੇ ਆ ਬੱਸਾਂ ਵਾਲਿਆਂ ਨੂੰ ਅਪੀਲ ਕਰੋ ਕਿ ਸਲੋ ਚਲਾਓ। ਬਿਲਕੁਲ ਬਿਲਕੁਲ, ਬੱਸਾਂ ਵਾਲਿਆਂ ਨੂੰ ਠੀਕ ਹੈ, ਮਤਲਬ ਕਿ ਬੱਸਾਂ ਵਾਲਿਆਂ ਦੀ ਮਜਬੂਰੀ ਹੁੰਦੀ ਹੈ, ਟਾਈਮ ਦੀ ਸਮੱਸਿਆ ਹੁੰਦੀ ਹੈ, ਲੇਕਿਨ ਜੇਕਰ ਗੱਲ ਕਰ ਲਿੱਤੀ ਜਾਵੇ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਤੇ, ਤਾਂ ਇੱਥੇ ਤਾਂ ਰੋਡਵੇ ਦੀ ਮੋਨੋਪੋਲੀ ਹੈ, ਕੋਈ ਪ੍ਰਾਈਵੇਟ ਬੱਸ ਹੈ ਨਹੀਂ ਗੀ ਇਹੋ ਜਿਹੇ ਦੇ ਵਿੱਚ, ਜੋ ਸਵਾਰੀਆਂ ਉਹ ਸਾਰੀਆਂ ਹੀ ਬੱਸਾਂ ਵਾਲਿਆਂ ਦੀਆਂ ਸਵਾਰੀਆਂ, ਪੰਜਾਬ ਰੋਡਵੇਜ਼ ਦੀ ਹੈ ਸਾਰੀ ਸਵਾਰੀ, ਤਾਂ ਜੇਕਰ ਤੁਸੀਂ ਹੌਲੀ ਚਲਾਓਗੇ ਤਾਂ ਚੰਗੀ ਗੱਲ ਹੈ, ਤੁਸੀਂ ਵੀ ਸੇਫ, ਜਿਹੜੀਆਂ ਸਵਾਰੀਆਂ ਉਹ ਵੀ ਸੇਫ ਹੈ। ਤਾਂ ਇੱਥੇ ਤਾਂ ਕੋਈ ਕਾਹਲੀ ਕਰਨ ਦੀ ਵਜ੍ਹਾ ਜਿਹੜੀ ਹੈਗੀ ਆ ਖਾਸ ਨਹੀਂ ਜਾਪਦੀ। ਤਾਂ ਬੱਸਾਂ ਵਾਲਿਆਂ ਨੂੰ ਵੀ ਅਪੀਲ ਹੈ ਕਿ ਬਾਈ ਬੱਸ ਜਿਹੜੀ ਆ ਹੌਲੀ ਚਲਾਓ, ਔਰ ਖਾਸ ਕਰਕੇ ਜਿਹੜੇ ਸਕੂਲ ਬੱਸਾਂ ਵਾਲੇ ਹੈਗੇ ਆ, ਧੁੰਦ ਹੈ ਕੋਈ ਗੱਲ ਨਹੀਂ, ਸਕੂਲ ਵੀ ਇਸ ਗੱਲ ਨੂੰ ਮੇਰੇ ਹਿਸਾਬ ਨਾਲ ਨੜਿਨਵੇਂ ਪਰਸੈਂਟ ਸਕੂਲ ਇਸ ਗੱਲ ਨੂੰ ਸਮਝਦੇ ਆ ਕਿ ਧੁੰਦ ਹੈ ਔਰ ਧੁੰਦ ਦੇ ਵਿੱਚ ਲੇਟ ਜਿਹੜੇ ਆ ਬੱਸਾਂ ਹੋ ਜਾਂਦੀਆਂ। ਤਾਂ ਆਪਣੀ ਜ਼ਿੰਦਗੀ ਤੋਂ ਜਾਂ ਬੱਚਿਆਂ ਦੀ ਜ਼ਿੰਦਗੀ ਤੋਂ ਵੱਧ ਕੇ ਕੁਝ ਨਹੀਂ ਹੈਗਾ। ਲੇਟ ਹੋ ਜਾਂਗੇ ਕੋਈ ਗੱਲ ਨਹੀਂ, ਪਰ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋਈਏ, ਤਾਂ ਇਹ ਧਿਆਨ ਰੱਖਣਾ ਚਾਹੀਦਾ ਬੱਸਾਂ ਵਾਲਿਆਂ ਨੂੰ ਵੀ। ਤਾਂ ਚੱਕ ਸੈਦੋ ਕੇ ਵੀ ਕਾਫੀ ਧੁੰਦ ਹੈ। ਹਾਂਜੀ ਬਾਈ ਜੀ, ਚੱਕ ਸੈਦੋ ਕੇ ਵੀ ਧੁੰਦ ਹੈ। ਹਾਂ, ਵਿੰਕਲ ਕਮਰਾ ਜੀ ਕੀ ਲਿਖ ਰਹੇ ਨੇ ਜੀ? ਜੋ ਤੁਹਾਨੂੰ ਕਹਿ ਰਿਹਾ ਨਾ ਕੋਈ ਗੱਲ ਨਹੀਂ, ਇਹਦਾ ਨੂੰ ਇਹ ਨਹੀਂ ਪਤਾ ਜਿੰਦਾ ਕੋਲ ਜਵਾਬ ਹੈ ਇਸ ਉਹ ਸਾਰੀ ਉਮਰ ਵਾਹ ਹੁੰਦਾ। ਇੰਨਾ ਲੰਮਾ ਨਹੀਂ ਪੜਿਆ ਜਾ ਰਿਹਾ, ਚਲੋ ਐਨੀਵੇ। ਤਾਂ ਠੰਡ ਜਿਹੜੀ ਹੈ ਉਹ ਵੀ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਾਰੀ ਫੇਰ ਵਾਪਸੀ ਕਰੇਗੀ। ਜੋ ਮੌਸਮ ਵਿਭਾਗ ਨੇ ਦੱਸਿਆ ਉਸ ਦੇ ਮੁਤਾਬਕ ਜਿਹੜਾ ਹੈਗਾ ਠੰਡ ਦੀ ਵਾਪਸੀ ਹੋਏਗੀ। ਅਮੂਮਨ ਨੌ ਵਜ ਚੱਲੇ ਹੈ, ਅਮੂਮਨ ਜਿਹੜਾ ਹੈਗਾ ਨੌ ਵਜੇ ਦਿਆਂ ਨੂੰ ਸੂਰਜ ਦਿਖਾਈ ਦੇਣ ਲੱਗ ਪੈਂਦਾ, ਤਾਂ ਦਸ ਸਾਢੇ ਦਸ ਵਜੇ ਦਿਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਕਲੀਅਰ ਹੋ ਜਾਂਦਾ ਜਿਹੜਾ ਕਿ ਅਸਮਾਨ ਔਰ ਧੁੱਪ ਨਿਕਲ ਆਉਂਦੀ। ਲੇਕਿਨ ਅੱਜ ਜਿਸ ਤਰ੍ਹਾਂ ਦੇ ਨਾਲ ਮੌਸਮ ਵਿਭਾਗ ਨੇ ਕਿਹਾ ਸੀ ਉਹ ਬਿਲਕੁਲ ਉਸੇ ਤਰ੍ਹਾਂ ਹੀ ਹੈ ਕਿ ਧੁੰਦ ਰਹੇਗੀ ਔਰ ਲੇਟ ਸੂਰਜ ਨਿਕਲਣ ਦੀ ਉਮੀਦ ਹੈ। ਬਲਵਿੰਦਰ ਸਿੰਘ ਜੀ ਕਹਿ ਰਹੇ ਕਿ ਤੁਸੀਂ ਰੋਜ਼ਾਨਾ ਇੱਕ ਘੰਟਾ ਲਾਈਵ ਹੋਇਆ ਕਰੋ ਤੇ ਲੋਕਾਂ ਦੇ ਸੁਝਾਅ ਲਿਆ ਕਰੋ। ਬਿਲਕੁਲ ਬਾਈ ਜੀ, ਕੋਸ਼ਿਸ਼ ਕਰਾਂਗੇ ਬਾਈ ਜੀ, ਟਾਈਮ ਦੀ ਸਮੱਸਿਆ ਹੁੰਦੀ ਆ, ਹੋਰ ਤੇ ਕੋਈ ਗੱਲ ਨਹੀਂ ਗੀ, ਕਿਉਂਕਿ ਚੈਨਲ ਹੈਗੇ ਆ ਉਹਨਾਂ ਦਾ ਕੰਮ ਵੀ ਕਰਨਾ ਹੁੰਦਾ, ਨਿਊਜ਼ ਚੈਨਲ ਲਈ ਵੀ ਕੰਮ ਕਰਨਾ ਹੁੰਦਾ। ਪੇਜ ਤਾਂ ਬਾਈ ਆਪਾਂ ਸ਼ੌਂਕੀਆ ਬਣਾਇਆ ਸੀਗਾ, ਚਲੋ ਲੋਕਾਂ ਦਾ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ, ਆਪਾਂ ਅੱਜ ਦੋ ਲੱਖ ਤੋਂ ਵੀ ਪਲੱਸ ਆ, ਤਾਂ ਠੀਕ ਹੈ, ਇਹ ਵੀ ਜ਼ਰੂਰੀ ਹੈ। ਮੈਂ ਸਮਝਦਾ ਤੁਹਾਡੀ ਗੱਲ ਨੂੰ, ਬਿਲਕੁਲ ਧਿਆਨ ਰੱਖਾਂਗੇ, ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਸੁਝਾਅ ਲਿਆ ਕਰੀਏ, ਲਾਈਵ ਹੋਇਆ ਕਰੀਏ। ਵੀਰ ਜੀ ਬਹੁਤ ਵੱਡੀ ਜਾਣਕਾਰੀ ਦੇ ਰਹੇ ਹੋ। ਬਾਈ ਜੀ ਨਹੀਂ, ਵੱਡੀ ਜਾਣਕਾਰੀ ਤਾਂ ਨਹੀਂ ਦੇ ਰਿਹਾ, ਸਿਰਫ ਇੱਕ ਸੂਚਨਾ ਹੀ ਹੈ, ਅਲਰਟ ਹੀ ਹੈ ਕਿ ਨਹੀਂ ਜ਼ਰੂਰਤ ਹੈਗੀ ਤਾਂ ਘਰ ਤੋਂ ਬਾਹਰ ਨਾ ਨਿਕਲੋ। ਇੰਨੀ ਧੁੰਦ ਦੇ ਵਿੱਚ ਕੋਈ ਸਿਆਣਪ ਨਹੀਂ ਹੈਗੀ। ਰੋਡ ਤੇ ਹਾਈਵੇ ਤੇ ਹਾਲਾਤ ਮਾੜੇ ਹੈ, ਕਿਉਂਕਿ ਤੁਸੀਂ ਸਹੀ ਹੋ ਸਕਦੇ ਹੋ, ਰੋਡ ਤੇ ਸਹੀ ਜਾ ਸਕਦੇ ਹੋ, ਜੇ ਅਗਲਾ ਹੀ ਗਲਤ ਆ ਜੇ, ਨੀਂਦ 'ਚ ਹੋਵੇ ਜਾਂ ਉਹਦਾ ਸ਼ੀਸ਼ੇ ਸ਼ੂਸ਼ੇ Fog ਜੰਮੀ ਹੋਵੇ, ਨਾ ਉਹਨੂੰ ਦਿਖਾਈ ਦੇਵੇ। ਐਗਜ਼ਾਮਪਲ ਤੁਸੀਂ ਦੇਖਿਆ ਸਕੂਲ ਦੇ ਬਾਹਰ ਕਿਸ ਤਰ੍ਹਾਂ ਦੇ ਨਾਲ ਕਾਰ ਵਾਲਾ ਜਿਹੜਾ ਸਕੂਟਰ ਦੇ ਵਿੱਚ ਟਕਰਾਇਆ। ਜੇ ਜ਼ਿਆਦਾ ਸਪੀਡ ਹੁੰਦੀ ਤਾਂ ਹਾਦਸਾ ਵੱਡਾ ਵੀ ਹੋ ਸਕਦਾ ਸੀ, ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ, ਬਚਤ ਰਹੀ। ਤਾਂ ਸ਼ਹਿਰ ਦੇ ਵਿੱਚ ਇਹ ਇੱਥੇ ਇੱਥੇ ਬਾਹਮਣੀ ਚੁੰਗੀ ਤੇ ਅਸੀਂ ਇਸ ਟਾਈਮ, ਇੱਥੇ ਜ਼ਰੂਰ ਥੋੜਾ ਜਿਹਾ ਧੁੰਦ ਜਿਹੜੀ ਹੈ ਉਹ ਘੱਟ ਹੈ, ਕਿਉਂਕਿ ਕਰਾਊਡੀ ਏਰੀਆ ਹੈ, ਤਾਂ ਉਹਦੇ ਨਾਲ ਜਿਹੜਾ ਹੈਗਾ ਫਰਕ ਪੈਂਦਾ। ਲੇਕਿਨ ਜਿਵੇਂ ਜਿਵੇਂ ਅਸੀਂ ਸ਼ਹਿਰ ਤੋਂ ਥੋੜਾ ਜਿਹਾ ਦੂਰ ਹੋਵਾਂਗੇ ਤਾਂ ਉਹ ਧੁੰਦ ਜਿਹੜੀ ਆ ਉਹ ਵੱਧ ਜਾਏਗੀ। ਔਰ ਇੱਕ ਗੱਲ ਹੋਰ ਦੱਸ ਦਈਏ ਕਿ ਅੱਜ ਜਿਹੜਾ ਹੈਗਾ ਬੱਦਲਵਾਈ ਹੈ, ਦੁਪਹਿਰੇ ਇੱਕ ਦੋ ਵਜੇ ਤੱਕ ਜਿਹੜੀ ਬੱਦਲਵਾਈ ਵੀ ਰਹਿਣ ਵਾਲੀ ਹੈ, ਕਿਉਂਕਿ ਬੱਦਲ ਜਿਹੜੇ ਅਸਮਾਨ ਦੇ ਵਿੱਚ ਜਦ ਹੋਣਗੇ ਤਾਂ ਫਿਰ ਸੂਰਜ ਨਹੀਂ ਨਿਕਲਦਾ, ਔਰ ਸੂਰਜ ਨਾ ਨਿਕਲਣ ਦੀ ਵਜ੍ਹਾ ਕਰਕੇ ਹੀ ਧੁੰਦ ਜਿਹੜੀ ਹੈ ਉਹਦੀ ਪਕੜ ਜਿਹੜੀ ਹੈ ਉਹ ਮਜ਼ਬੂਤ ਹੋ ਜਾਂਦੀ ਹੈ। ਤਾਂ ਇਹ ਵੀ ਇੱਕ ਅਹਿਮ ਕਾਰਨ ਹੈ। ਤਾਂ ਸਰਬਜੀਤ ਜੀ ਲਿਖ ਰਹੇ ਹੈ, ਸਹੀ ਗੱਲ ਹੈ ਵੀਰ ਜੀ, thank you ਜੀ। ਬਿੰਦਰ ਰਾਮ ਕੰਬੋਜ ਜੀ ਲਿਖ ਰਹੇ good morning, very good morning Binder ji. ਤਾਂ ਆ ਤੁਸੀਂ ਦੇਖ ਸਕਦੇ ਆ ਵਹੀਕਲ ਜਿਹੜੇ ਆ ਲਾਈਟਾਂ ਚਲਾ ਕੇ ਆ ਰਹੇ ਆ, ਸਕੂਲ ਬੱਸਿਸ ਆ ਰਹੀਆਂ ਔਰ ਬੱਚਿਆਂ ਨੂੰ ਲੈ ਕੇ ਸਕੂਲਾਂ ਤੱਕ ਪਹੁੰਚ ਰਹੀਆਂ। ਤਾਂ ਆ ਹੁਣ ਅਸੀਂ ਆਊਟਰ ਏਰੀਆ 'ਚ ਆ ਗਏ, ਤਾਂ ਇੱਥੇ ਫਿਰ ਧੁੰਦ ਜਿਹੜੀ ਆ ਉਹ ਵੱਧ ਜਾਏਗੀ। ਤਾਂ ਬਿਲਕੁਲ ਆਊਟਰ ਏਰੀਆ ਦੇ ਵਿੱਚ ਧੁੰਦ ਜਿਹੜੀ ਹੈ ਉਹ ਜ਼ਿਆਦਾ ਹੈ, ਹਾਲਾਂਕਿ ਸ਼ਹਿਰ ਦੇ ਅੰਦਰ ਥੋੜੀ ਜਿਹੀ ਘੱਟ ਹੈ। ਤਾਂ ਬਿਲਕੁਲ ਬਾਈ ਜੀ, ਜੇਕਰ ਪੋਸੀਬਲ ਹੋਵੇ ਤਾਂ ਗੁਰੇਜ਼ ਕੀਤਾ ਜਾਵੇ ਇਸ ਧੁੰਦ ਦੇ ਵਿੱਚ ਸਫ਼ਰ ਕਰਨ ਤੋਂ, ਔਰ ਬਿਨਾਂ ਵਜ੍ਹਾ ਜਿਹੜਾ ਕੀ ਹੈ ਹਾਈਵੇ ਤੇ ਨਾ ਜਾਇਆ ਜਾਵੇ। ਔਰ ਦੀਪਕ ਜੀ ਲਿਖ ਰਹੇ ਆ ਗੁੱਡ ਮਾਰਨਿੰਗ ਜੀ, very good morning. Harbhajan Singh ਲਿਖ ਰਹੇ good morning, very good morning. V S Kamra good morning ਜੀ, ਵੈਰੀ ਗੁੱਡ ਮਾਰਨਿੰਗ ਸਰ। ਤਾਂ Sandeep Satta ji good morning, very good morning. Lovepreet ji good morning, very good morning. ਤਾਂ ਇਸੇ ਤਰ੍ਹਾਂ ਹੀ Pamma hair bro, good job brother, thank you sir. Gurnaaz Handa ji very good morning. Angrez Singh ji very good morning brother. Gurmeet Guri ji ਲਿਖ ਰਹੇ ਵੀਰ ਜੀ ਜੀ ਇੱਕ ਜਾਂ ਉਹ ਪੰਜ ਦਾ ਵਿਆਜ ਵਿੱਚ ਇਹਨਾਂ ਲੰਮਾ ਸੌਰੀ। ਕਿੰਦਰ ਸਿੰਘ ਗੁੱਡ ਮਾਰਨਿੰਗ ਵੀਰ ਜੀ, ਵੈਰੀ ਗੁੱਡ ਮਾਰਨਿੰਗ ਕਿੰਦਰ ਜੀ। ਤਾਂ ਫਿਲਹਾਲ ਜਿਹੜਾ ਹੈਗਾ ਵਿਨੋਦ ਮੀਜਾ ਗੁੱਡ ਮਾਰਨਿੰਗ। ਸੋਨੂ ਤਾਂ ਗੁੱਡ ਮਾਰਨਿੰਗ ਸੋਨੂ ਜੀ। Mankirat Mann good morning sir, very good morning. Baltej Singh Brar ਸਾਡੇ ਚਾਚਾ ਜੀ, very good morning Baltej Singh Brar ਚਾਚਾ ਸ਼੍ਰੀ, ਠੀਕ ਹੋ? ਠੰਡ ਠੁੰਡ ਤੋਂ ਬਚੇ ਹੋ ਬਲਤੇਜ ਜੀ? ਤਾਂ Bittu Chaudhary, very good morning, very good morning Bittu ji. ਚਾਚਾ ਸਾਡਾ ਬੱਬੂ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। Sarabjit Singh, have a safe journey. Thank you brother. Journey ਆਪਣੀ ਸਮਾਪਤ ਹੋ ਗਈ, ਆਪਾਂ ਘਰ ਤਾਈਂ ਪਹੁੰਚ ਗਏ ਹਾਂ। ਔਰ ਰਮੇਸ਼ ਕੁਮਾਰ ਰਾਠੀ ਜੀ ਲਿਖ ਰਹੇ ਆ, good morning, very good morning. ਤਾਂ ਬਈ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਧੁੰਦ ਅੱਜ ਬਹੁਤ ਜ਼ਿਆਦਾ ਹੈ ਔਰ ਜੇਕਰ ਪੋਸੀਬਲ ਹੋਵੇ ਤਾਂ ਹਾਈਵੇ ਤੇ ਨਾ ਨਿਕਲਿਆ ਜਾਵੇ, ਆਪਣੇ ਆਪਣੇ ਟਿਕਾਣਿਆਂ ਤੇ ਹੀ ਰਿਹਾ ਜਾਵੇ। ਤਾਂ ਅੱਜ ਅਸੀਂ ਪ੍ਰਭਾਤ ਫੇਰੀ ਬੁਲਾਈ ਸੀ ਔਰ ਹੁਣ ਜਿਹੜਾ ਹੈਗਾ ਪ੍ਰਭਾਤ ਫੇਰੀ ਤੋਂ ਬਾਅਦ ਜਿਹੜਾ ਹੈਗਾ ਅੱਜ ਭਾਗਾਂ ਵਾਲਾ ਦਿਨ ਸੀ, ਪ੍ਰਭਾਤ ਫੇਰੀ ਬੁਲਾਈ ਸੀ ਔਰ ਪ੍ਰਭਾਤ ਫੇਰੀ ਜਾ ਚੁੱਕੀ ਹੈ। ਤਾਂ ਹੁਣ ਜਿਹੜਾ ਹੈਗਾ ਇਸ ਸਮੇਂ ਉਹ ਸੇਵਾਦਾਰ ਲੱਗੇ ਆ ਖੁਦ ਜਿਹੜਾ ਕੀ ਹੈ ਲੰਗਰ ਪਾਣੀ ਛਕਣ। ਤਾਂ ਬਾਈ ਜੀ ਫੇਰ ਮਿਲਦੇ ਆ। Thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ। ਦੀਵਾਨ ਅਮਨ ਅਮਰਦੀਪ ਦੂਜਾ, thank you sir. Vikas Kumar, thank you ਜੀ। ਸਵਰਨ ਸਿੰਘ, thank you ਜੀ। Raman Kalra, thank you sir. Very good morning ਸਾਰਿਆਂ ਨੂੰ। Resham Singh, good good sir, thank you sir. Diwan ji, thank you. Dahuja ji, Mankirat Mann, good morning. Mohan medical store Bamni Wala, thank you sir. Sonu Mutti Sonu, good morning ਜੀ। ਵੈਰੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, very good morning. Keep safe, drive slow and thank you, bye.